ਕੀ ਨਾਮ ਡਾਕਟਰ?
ਅਹ ਮੇਰੇ ਡਾਕਟਰ ਸਾਹਿਲ ਜੀ।
ਕੀ ਆਇਆ ਜੀ?
ਅਹ ਸਾਡੇ ਕੋਲ ਅਹ, ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ, ਜਿਵੇਂ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋਈ ਲੀਕ ਹੋਣ ਦਾ ਇਨਸੀਡੈਂਟ ਸੀਗਾ। ਉਹਨਾਂ ਚਾਰ ਪ- ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ।
ਕੀ ਉਮਰ ਆ ਔਰ ਕਿੰਨੇ ਕੁ ਬਾਹਰ ਨੇ?
ਅਹ ਇੱਥੇ ਟੋਟਲ ਚਾਰ ਪੇਸ਼ੈਂਟ ਸੀਗੇ। ਅਹ ਇਹ 'ਚ ਇੱਕ ਬੱਚਾ ਸੀਗਾ ਦਸ ਸਾਲ ਦਾ ਤੇ ਅਹ ਤਿੰਨ ਜਿਹੜੇ ਸੀਗੇ, ਇੱਕ ਦੀ ਏਜ ਸੀਗੀ ਤੀਹ ਇਅਰਸ, ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਅਬਵ ਚਾਲੀ ਦੇ ਹੈਗੇ ਅਪਰੋਕਸੀਮੇਟ।
ਕਿੰਨੇ ਪਰਸੈਂਟ ਬਰਨ ਹੋਇਆ?
ਹਾਂਜੀ ਸਰ, ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਅਹ, ਜ਼ਿਆਦਾ ਸੀਗੇ। ਇੱਕ ਬੱਚਾ ਜਿਹੜਾ ਸੀਗਾ ਦਸ ਇਅਰ, ਉਹਦੇ ਜਿਹੜਾ ਜ਼ਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ, ਲਿੰਬਸ, ਉਹਦਾ ਇੱਕ ਪੈਰ ਜਿਹੜਾ ਸੀਗਾ ਪੂਰਾ ਉਹਦਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਅਹ, ਜਲ ਗਿਆ ਸੀਗਾ ਤੇ ਇੱਕ ਹੋਰ ਅਹ, ਜ਼ਿਆਦਾ ਡਿਗਰੀ ਬਰਨ ਸੀਗੇ।
ਰੈਫਰ ਕੀਤਾ
ਹਾਂਜੀ, ਰੈਫਰ ਸੀਗਾ ਇੱਕ ਇੱਕ ਅਹ, ਰਿਆਨ ਰੈਫਰ ਸੀਗਾ ਤੇ ਇੱਕ ਅਹ, ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ। ਹਾਂਜੀ, ਬਿਲਕੁਲ।
ਮੇਰਾ ਨਾਮ ਜੋਗਿੰਦਰਪਾਲ।
ਕੀ ਹੋਇਆ ਜੀ?
ਅਸੀਂ ਇੱਥੇ ਅੰਦਰ ਬੈਠੇ ਪੰਜ ਜਣੇ, ਇੱਕ ਜਣਾ ਇੱਕ ਜਣਾ ਚਲ ਗਿਆ, ਦੋ ਜਣੇ ਬਾਹਰ ਚਲ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਤੋਂ, ਸਭ ਤੋਂ ਲਾਸਟ ਵਾਲਾ ਕੁਰਸੀ ਰਿਪੇਅਰ ਕਰਨੇ ਅੰਦਰ। ਇਹ ਤਿੰਨ ਜਣੇ ਬੈਠੇ ਆ, ਉਹ ਬਾਹਰ ਗੈਸ ਪਾਈਪਲਾਈਨ ਪਾਉਂਦੇ ਨੇ ਗੁਜਰਾਤ ਗੈਸ ਵਾਲੇ, ਉਹਨਾਂ ਦੀ ਗੈਸ ਲੀਕ ਹੋ ਗਈ ਹੈ। ਬਾਹਰ ਸੀਵਰੇਜ ਦਾ ਢੱਕਣ ਜਿਹਾ ਸੀ ਤੇ ਛੇਕ ਹਨ। ਅਸੀਂ ਅੰਦਰ ਬੈਠੇ, ਯਕਦਮ ਪਤਾ ਨਹੀਂ ਸਮਝ ਲੱਗੀ, ਯਕਦਮ ਅੱਗ ਅੱਗ ਹੋਣ ਪੈ ਗਈ ਆ ਜੀ। ਚੀਕਾਂ ਮਾਰਦਾ ਪਿਆ, ਹੱਥਾਂ ਨਾਲ ਉਹ ਕਰਦਾ ਪਿਆ ਤੇ ਉਹ ਗੈਸ ਦੀ ਸਮਝ ਲੱਗੀ ਨੀ ਕੋਈ। ਭੱਜਿਆ ਬਾਹਰ ਨੂੰ ਤਿੰਨੇ ਚਾਰ ਜਣੇ, ਮੁੰਡੇ ਨੂੰ ਪਤਾ ਨੀ ਕੌਣ ਚੁੱਕ ਕੇ ਲੱਗਾ, ਤਿੰਨ ਜਣੇ ਬਾਹਰ ਨੂੰ ਭੱਜੇ ਅਸੀਂ।
ਕੀ ਲੱਗਦਾ ਕਿਹਦੀ ਗਲਤੀ ਹੈ?
ਗੈਸ ਪਾਈਪਲਾਈਨ ਦੀ ਗੈਸ ਛੱਡਤੀ ਉਹਨਾਂ ਨੇ।
ਜਿਹੜੇ ਇੰਟਰਨੈਟ ਪਾਉਣ
ਜਿਹੜੇ ਪੈਪ ਪਾਉਂਦੇ ਉਹਨਾਂ ਨੇ, ਪੈਪ ਗੈਸ ਵਾਲਾ ਉਹਨਾਂ ਨੇ ਪਾਉਣੀ ਤੇ ਉਹਨਾਂ ਨੇ ਪੈਪ ਸੀ, ਉਹਨਾਂ ਨੇ ਗੈਸ ਛੱਡ ਦਿੱਤੀ।
ਹਾਂ।
ਕਿਹਾ ਵੀ ਦੁਕਾਨਦਾਰ ਤੇ ਜਾਂਦਾ ਰਹੇ, ਗੈਸ ਲੀਕ ਹੁੰਦੀ ਹੈ, ਗੈਸ ਲੀਕ ਹੁੰਦੀ ਹੈ। ਉਹਨੇ
ਦੁਕਾਨ ਦੇ ਅੰਦਰ ਤੱਕ ਚਲੀ ਗਈ ਅੱਗ?
ਅੰਦਰ ਅੱਗ ਲੱਗੀ ਅੰਦਰ ਜਾ ਕੇ।
ਭਾਈ ਤੁਹਾਡਾ
ਮੇਰਾ ਤਰਸੇਮ ਜੀ। ਸਰ, ਮੇਰਾ ਉੱਪਰ ਐਸ਼ ਮੇਰੇ ਤੇ ਉਹਨਾਂ ਮੇਰੀਆਂ ਦੁਕਾਨਾਂ ਹੈਗੀਆਂ ਮੇਰੀਆਂ।
ਅੱਛਾ ਜੀ।
ਇਹ ਮੇਰਾ ਬ੍ਰਦਰ ਆ, ਉਹ ਰਿਸ਼ੇ ਅਗਰਵਾਲ, ਉਹ ਦੁਕਾਨ ਉਹਦੇ ਕਿਰਾਏ ਲਈ ਹੋਈ ਹੈ। ਉੱਥੇ ਵੇਲੇ ਮੁੰਡੇ ਬਹਿ ਬੁੜੇ ਦੇ ਨੇ, ਮਤਲਬ ਏਸੀ ਸੀ ਲੱਗਿਆ ਉੱਤੇ ਤੇ ਕੋਠੇ ਤੋਂ ਆਵਾਜ਼ ਆਈ ਠਾ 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 ਦੀ। ਅਸੀਂ ਕਿਹਾ ਗੋਲੀ ਗਾਲੀ ਚੱਲ ਗਈ ਏ, ਰੋਲੇ ਪੈ ਗਏ ਬੜਾ ਕੁਝ। ਤੇ ਮੈਂ ਵੇਖਿਆ ਤੇ ਜਿਹੜਾ ਮੈਂ ਦੇਖਿਆ ਜਿਹੜਾ ਰਿਸ਼ਵ ਅਗਰਵਾਲ ਹੈ ਮੁੰਡਾ, ਜਿਹਦੀ ਦੁਕਾਨ ਸੀ, ਉਹ ਦੌੜਾ ਦੌੜਾ ਬਾਹਰ ਦੌੜਿਆ, ਅੱਗ ਲੱਗੀ ਸੀ ਇਹਨੂੰ। ਅੱਗ ਲੱਗੀ ਸੀ, ਅੱਗ ਲੱਗੀ ਦੇ ਵਿੱਚ ਹੀ ਕੱਪੜੇ ਕੋਲ ਲਾਏ ਦੌੜ ਗਿਆ। ਸਾਹਮਣੇ ਲਾਈ ਦੁਕਾਨ ਹੈ, ਕੱਪੜੇ ਕੋਲ ਮੁੰਡਾ ਲਾਹ ਤੇ ਉਹਦੇ ਜਿਹਦੇ ਜਿਹਦੇ ਥੱਲੇ ਆਏ ਅਸੀਂ। ਮੇਰੀ ਛੋਟੀ ਭਰਜਾਈ ਹੈ, ਛੋਟਾ ਬ੍ਰਦਰ ਮੇਰਾ, ਤੇ ਉਹ ਕਹਿੰਦੀ ਤੁਹਾਡਾ ਬ੍ਰਦਰ ਵੀ ਨਾਲ ਹੀ ਹੈ। ਇਹਨੂੰ ਵੇਖਿਆ ਤੇ ਫੜ ਲਓ, ਫੜ ਲਓ ਪੈ ਗਈ।
ਕੀ ਹੋਇਆ ਕੀ, ਫਟਿਆ ਕੀ?
ਉੱਥੇ ਮਾਰੇ ਗੈਸ ਪਾ ਰਹੇ ਅੰਦਰ ਅੰਦਰ ਅਹ, ਠੀਕ ਹੈ ਜੀ, ਗੈਸ ਪਾ ਰਹੇ ਨੇ, ਉਹਦੀ ਪਾਉਂਦੇ ਪਏ ਨੇ ਅੰਡਰਗਰਾਉਂਡ, ਠੀਕ ਹੈ ਜੀ। ਸਾਡੀ ਦੁਕਾਨ ਦੇ ਲਾਗੇ ਤਾਰ ਤਾਰ ਜੀ।
ਪਰ ਗੈਸ ਤੇ ਪਾਰਟੀ ਹੈ।
ਗੈਸ ਪਾਟੀ ਉੱਥੇ ਇੱਕ ਤੇ ਥ- ਅਹ ਜਿਹੜਾ ਗਟਰ, ਜਿਹੜਾ ਸੜਕ ਬਣੀ ਹੈ, ਗਟਰ ਦੇ ਹੈਗੇ ਨੀ ਜਿਹੜਾ ਪ- ਲੱਗਾ ਹੁੰਦਾ ਤੇ ਗਟਰ ਛੇਕਾਂ ਵਾਲਾ, ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ। ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ, ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦਿਓ ਪਿੱਛੋਂ। ਇੱਕ ਵਾਰੀ, ਦੋ ਤਿੰਨ ਵਾਰੀ ਕਿਹਾ ਉਹਨਾਂ ਨੇ। ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਭਾਰ ਖਾਏਗਾ ਜਿੰਨਾ ਕੁ ਕੋਈ ਗਰਮੀ ਹੈ। ਉਹਨੇ ਦੋ ਤਿੰਨ ਵਾਰ ਕਿਹਾ ਉਹਨਾਂ ਨੂੰ।
ਬਾ ਬੰਦ ਕਰ ਦਿਓ ਮਗਰੋਂ।
ਕਿੰਨੇ ਲੋਕ ਜ਼ਖਮੀ ਹੋਏ?
ਹਾਂਜੀ, ਚਾਰ ਜੀ।
ਇਹ ਕੀ ਕਰਦੇ ਪਏ ਸੀ ਸਾਰੇ?
ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵਾ ਅਗਰਵਾਲ ਦੀ ਦੁਕਾਨ, ਸਾਡੀ ਆਪਣੀ ਹੈ, ਕਿਰਾਏ ਦਿੱਤੀ ਹੋਈ ਹੈ ਤੇ ਵਿਹਲੇ ਟਾਈਮ ਤੇ ਬਹਿ ਜੀਦਾ ਉੱਥੇ।
ਕਾਹਦੀ ਦੁਕਾਨ ਕਰਦੇ?
ਦੁਕਾਨ ਉਹ ਆਪਣੇ ਉਹ ਉਹਦਾ ਐਕਸਪੋਰਟ ਦਾ ਕੰਮ ਇਹਦਾ।
ਸਾਰੇ ਇੱਕੋ ਦੁਕਾਨ 'ਤੇ ਬੈਠੇ ਚਾਰੇ ਜੀ?
ਹਾਂਜੀ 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 ਹਾਂਜੀ, ਹਾਰਡਵੇਅਰ ਦਾ ਕੰਮ ਇਹਦਾ।
ਬੱਚਾ ਕੌਣ ਹੈ?
ਇਹ ਬੱਚਾ ਵੀ ਸਾਡੀ ਗਲੀ ਦਾ ਹੀ ਹੈ, ਭਤੀਜਾ ਹੀ ਆਪਣਾ ਇਹ ਵੀ।
ਅੱਛਾ।
ਹਾਂਜੀ ਹਾਂਜੀ।
ਗੁਆਂਢੀ ਨੇ ਸਾਰੇ ਇੱਕ ਦੂਜੇ ਗੁਆਂਢੀ ਨੇ ਸਾਰੇ?
ਹਾਂਜੀ ਹਾਂਜੀ, ਸਾਰੇ ਸ਼ਿਵ ਭੋਲੇ ਦੇ ਭਗਤ ਨੇ, ਇਕੱਠੇ ਜਾਂਦੇ ਨੇ, ਮਤਲਬ ਮੱਥਾ ਮੁੱਥਾ ਟੇਕਣ ਤੇ ਉਹ ਬਸ ਵਿਹਲਾ ਟਾਈਮ ਪਾਸ ਕਰਦੇ ਨੇ ਉੱਥੇ, ਏਸੀ ਲੱਗਾ ਹੁੰਦਾ ਉੱਥੇ।
ਤੇ ਉਹ ਗੈਸ ਪਾਈਪ ਲੀਕ ਫਟਣ ਨਾਲ ਅੱਗ ਲੱਗ ਗਈ?
ਹਾਂਜੀ ਹਾਂਜੀ, ਉਹ ਥੱਲੇ ਜਿਹੜੀ ਸੜਕ ਦੇ ਨਾਲ ਜਿਹੜੀ ਸਾਈਡ ਤੇ ਲੱਗੀ, ਉਹ ਜਾਲੀ ਜਿਹੀ ਬਣਾਈ ਜਿਹੜੀ ਮੋਰੀਆਂ ਵਾਲੀ, ਉਹਦੇ ਤੋਂ ਗੈਸ ਤੇ ਪੰਦਰਾਂ ਮਿੰਟ ਬਾਅਦ ਵੀ ਨਿਕਲਦੀ ਰਹੀ ਨਾ, ਪੰਦਰਾਂ ਮਿੰਟ ਬਾਅਦ।
ਉੱਤੇ ਪਤਾ ਕੀ ਇਹ ਥੱਲੇ। ਕੀ ਨਾਮ ਹੈ ਤੁਹਾਡਾ?
मैं मेरा नाम जफर अली।
ਕੀ ਹੋਇਆ ਕੀ?
सर, मैं कुर्सी का काम कर रहा था दुकान में, पता नहीं क्या हुआ, वो पैप फट गया, पता नहीं क्या हुआ, गैस का गैस का पैप फट गया, आग आ गई अंदर, उसमें सारे जल गए।
ਤੁਸੀਂ ਕੀ ਕਰਦੇ ਪਏ ਸੀ?
कुर्सी का काम करता हूँ सर, रिपेयर करता हूँ। नहीं सर, मैं मैं परदेसी बंदा हूँ, मैं सर अपना काम करता हूँ घूम फिर के, घूम फिर के बस कुर्सी काम करता हूँ।
हाँ।
पता नहीं सर क्या हुआ लगा।
कितने लोग को आग लगी?
चार पांच चार बंदे, चार पांच बंदे थे।